ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਸੀਗੇ ਕਿ ਕਾਰਗਿਲ ਦੀ ਫੀਡ ਬਾਰੇ ਪ੍ਰੋਪਰ ਸਾਨੂੰ ਜਾਣਕਾਰੀ ਲੈ ਕੇ ਦਿਓ ਕਿ ਇੱਕ ਦਿਨ ਦੇ ਕਟਰੂ ਬਸਰੂ ਤੋਂ ਲੈ ਕੇ ਤੇ ਆਪਣੇ ਸੂਣ ਤੱਕ ਦੇ ਪਸ਼ੂ ਦੀ ਜਾਣਕਾਰੀ ਤੁਹਾਨੂੰ ਵੀ ਆਪਾਂ ਨੂੰ ਕਿਹੜੀ ਫੀਡ ਪਾਉਣੀ ਚਾਹੀਦੀ ਆ, ਕਿਹੜੀ ਫੀਡ ਆ, ਕਿੰਨਾ ਸਮੇਂ ਤੱਕ ਆਪਾਂ ਫੀਡ ਪਾਉਣੀ ਆ, ਤੇ ਸਾਰੀ ਕਰਾਂਗੇ ਗੱਲਬਾਤ। ਆਓ ਮਿਲਾਉਣੇ ਆ ਬਾਈ ਦੇ ਨਾਲ, ਕਰਦੇ ਆ ਗੱਲਬਾਤ। ਦੋਸਤੋ, ਮਿਲਾਉਣੇ ਆ ਤੁਹਾਨੂੰ ਸੇਠ ਨਾਲ ਤੇ ਕਰਦੇ ਆ ਗੱਲਬਾਤ, ਫੀਡ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੀ ਆਪਾਂ ਨੂੰ ਪੂਰੀ ਜਾਣਕਾਰੀ ਦਿਓ ਜੀ ਵੀ ਜਿਹੜੀ ਕਾਰਗਿਲ ਦੀ ਫੀਡ ਆਉਂਦੀ ਆ ਤੇ ਵੀ ਜਦੋਂ ਕਟਰੂ ਆਪਣਾ ਜਨਮ ਲੈਂਦਾ ਜੀ, ਕਿੰਨੇ ਦਿਨਾਂ ਤੋਂ ਆਪਾਂ ਸ਼ੁਰੂ ਕਰਨੀ ਆ ਜੀ?
ਤੇ ਆ ਜਾਓ ਜੀ।
ਇਹਨੂੰ ਹਫ਼ਤੇ ਤੋਂ ਸਟਾਰਟ।
ਜਿਵੇਂ ਆਪਾਂ ਹਰਾ ਚਾਰਾ ਜਿਹੜਾ ਕਟਰੂ ਨੂੰ ਜੀ ਕਿੰਨੇ ਮਹੀਨਿਆਂ ਤੱਕ ਸ਼ੁਰੂ ਕਰਨਾ ਜੀ?
ਹਾਂਜੀ, ਉਹਨੂੰ 2.5-3 ਮਹੀਨੇ ਤੱਕ ਨਹੀਂ ਪਾਉਣਾ ਚਾਹੀਦਾ, ਉਸ ਤੋਂ ਬਾਅਦ ਸ਼ੁਰੂ ਕਰਨਾ।
ਠੀਕ ਹੈ, ਪਹਿਲੇ ਤਾਂ ਜਿਹੜੇ ਆਪਾਂ 3 ਮਹੀਨੇ ਆ ਜੀ ਉਹਨੂੰ ਹਰਾ ਚਾਰਾ ਆਪਾਂ ਕਟਰੂ ਬਸਰੂ ਨੂੰ ਨਹੀਂ ਦੇਣਾ ਜੀ ਤੇ ਉਹਦੀ ਇਕੱਲੀ ਫੀਡ ਸਟਾਰਟ ਕਰਨੀ ਹੈ, ਫੀਡ ਤੇ ਦੁੱਧ ਦੀ।
ਹਾਂ, ਉਹਨੂੰ ਨਹੀਂ ਪਾਉਣਾ ਚਾਹੀਦਾ। ਨਹੀਂ, ਨਹੀਂ। ਫੀਡ ਤੇ। ਹਾਂਜੀ,
ਫੀਡ ਆਪਾਂ ਉਹਦੀ ਕਿੰਨੀ ਦੇ ਸਕਦੇ ਆ ਉਹਨੂੰ ਜੀ?
ਫੀਡ ਐਂ ਲਾ ਲਓ ਵੀ ਸਟਾਰਟਿੰਗ ਉਹਨਾਂ ਨੂੰ 200 ਗ੍ਰਾਮ ਤੋਂ ਲੈ ਕੇ, ਹਾਂ, 2.5-3 ਕਿਲੋ ਤੱਕ ਕਿਵੇਂ ਮਰਜ਼ੀ ਖਾ ਸਕਦੇ ਵੀ ਜਿੰਨੀ ਉਹਦੀ ਕਪੈਸਿਟੀ ਹੈ।
200 ਗ੍ਰਾਮ ਤੋਂ ਲੈ ਕੇ ਜੀ 2.5-3 ਕਿਲੋ ਜਿੰਨੀ ਖਾਂਦਾ ਜੀ।
ਹਾਂ, ਜਿੰਨੀ ਖਾਂਦਾ ਉਨੀ ਖਾ ਸਕਦਾ।
ਠੀਕ ਹੈ ਜੀ। ਪਹਿਲਾਂ ਆਪਣੀ ਹੋ ਗਈ ਜੀ ਕਾਫ ਸਟਾਰਟਰ ਜੀ, ਤੇ ਬਾਅਦ ਦੇ ਵਿੱਚ ਆਪਾਂ ਕਾਫ ਗਰੋਥ ਪਾਉਣੀ, ਕਾਫ ਗਰੋਵਰ ਜੀ।
ਹਾਂਜੀ, ਕਾਫ ਗਰੋਵਰ। ਹਾਂਜੀ ਹਾਂਜੀ।
ਠੀਕ ਹੈ ਜੀ। ਫਿਰ ਆਪਾਂ ਇਸ ਸਾਲ ਤੋਂ ਬਾਅਦ ਦੇ ਵਿੱਚ ਹੀ ਹੀਫਰ ਪਾ ਸਕਦੇ,
ਹੀਫਰ ਜਦੋਂ ਪਸ਼ੂ ਤਿਆਰ ਹੋ ਗਿਆ, ਹਾਂ, ਉਹਨੇ ਬੱਚੇਦਾਨੀ ਤੱਕ ਦੇਣ ਵਾਸਤੇ ਹੀਫਰ ਡਰਾਈ ਆਉਂਦੀ ਨੇ ਫੀਡ, ਉਹ ਪੈ ਜਾਂਦੀ, ਉਹਨਾਂ ਪਸ਼ੂ ਬਣ ਜਾਂਦਾ।
ਤਿਆਰ ਹੋ ਗਿਆ। ਠੀਕ ਹੈ ਜੀ, ਠੀਕ ਹੈ ਜੀ। ਹੀਫਰ ਆਪਾਂ ਕਿੰਨੇ ਸਮੇਂ ਤੱਕ ਪਾ ਸਕਦੇ ਹਾਂ ਜੀ?
ਹੀਫਰ ਤੇ ਜਦੋਂ ਆਪਾਂ 2 ਮਹੀਨੇ ਦੁੱਧ ਛੁਡਾਉਣਾ ਪਸ਼ੂ ਨੂੰ, ਉਦੋਂ ਪਾ ਸਕਦੇ ਹਾਂ।
ਠੀਕ ਹੈ ਜੀ।
ਚਾਹੇ ਜਿਹੜਾ ਪਸ਼ੂ ਤਿਆਰ ਆ ਬਣਦੇ ਉਹ ਤੋਂ ਸਟਾਰਟ ਕਰਕੇ ਵੀ 2 ਮਹੀਨੇ ਪਹਿਲਾਂ ਤੱਕ ਪਾ ਸਕਦੇ ਸੂਣ ਤੋਂ।
ਹਾਂਜੀ, ਵੀ ਲਗਭਗ ਸਾਲ ਡੇਢ ਸਾਲ ਤੱਕ ਹੀਫਰ ਫੀਡ ਚਾਰ ਸਕਦੇ।
ਹਾਂ ਹਾਂ, ਸੂਣ ਤੋਂ 2 ਮਹੀਨੇ ਪਹਿਲਾਂ ਤੱਕ ਪਾ ਸਕਦੇ।
ਠੀਕ ਹੈ ਜੀ। ਸੂਣ ਤੋਂ ਬਾਅਦ ਦੇ ਵਿੱਚ ਫਿਰ ਉਹ ਦੁੱਧ ਵਾਲੇ ਦੂਜੇ ਜੀ।
ਦੁੱਧ ਫਿਰ ਦੁੱਧ ਵਾਲੀ ਆ।
ਠੀਕ ਹੈ ਜੀ, ਜਿਵੇਂ ਟਰਾਰੇਸ਼ਨ ਆ ਗਈ ਜੀ।
ਹਾਂ, ਇੱਕ ਮਹੀਨਾ ਟ੍ਰਾਂਸ਼ਨ ਪੈਣੀ ਹੈ ਜਦੋਂ ਸੂਣ ਵਾਲਾ ਪਸ਼ੂ, ਚਾਹੇ 2 ਮਹੀਨੇ ਪਾ ਲਓ, ਚਾਹੇ ਇੱਕ ਮਹੀਨਾ ਪਾ ਲਓ, ਉਸ ਤੋਂ ਬਾਅਦ ਦੁੱਧ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਾਂ ਅੱਜ ਕਾਰਗਿਲ ਫੀਡ ਬਾਰੇ ਜਾਣਕਾਰੀ ਲੈਣ ਆਏ ਸੀਗੇ ਤੇ ਆਪਾਂ ਤੁਹਾਨੂੰ ਕਿਸਾਨ ਭਰਾ ਦੇ ਨਾਲ ਹੀ ਮਿਲਾਉਣੀ ਆ ਜਿਹੜੇ ਖੁਦ ਕਾਰਗਿਲ ਦੀ ਫੀਡ ਵਰਤਦੇ ਆ, ਤੇ ਆਪਾਂ ਇਹਨਾਂ ਦੇ ਪੁੱਛਦੇ ਆ ਵੀ ਕਿਹੜਾ ਬਾਈ ਦਾ ਪਿੰਡ ਆ ਤੇ ਕਰਦੇ ਆ ਗੱਲਬਾਤ। ਆਓ ਜਾਣ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਆਪਣਾ?
ਰਾਜ ਪਿੰਡ ਹੈ ਜੀ।
ਰਾਜ ਪਿੰਡ ਆ ਜੀ। ਤੇ ਆਪਾਂ ਇਹ ਕਿਹੜੀ ਫੀਡ ਵਰਤਦੇ ਆ ਜੀ?
ਅਸੀਂ ਜਿਵੇਂ ਹੁਣ ਦੁੱਧ ਵਾਲੀ ਹੈ 8000 ਵਰਤਦੇ ਹਾਂ।
ਹਾਂਜੀ, ਕਾਰਗਿਲ ਦੀ ਜੀ।
ਹਾਂ, ਕਾਰਗਿਲ ਦੀ 8000 ਤੇ 10,000।
ਹਾਂਜੀ, ਠੀਕ ਹੈ। ਇਹ ਦੁੱਧ ਵਾਲੇ ਪਸ਼ੂਆਂ ਨੂੰ ਵਰਤ।
ਜਿਹੜੇ ਦੁੱਧ ਵਾਲੇ ਪਸ਼ੂਆਂ ਨੂੰ, ਜਿਹੜੇ ਵੱਧ ਦੁੱਧ ਵਾਲਿਆਂ ਨੂੰ 10,000, ਜਿਹੜੇ ਘੱਟ ਵਾਲੇ ਉਹਨੂੰ 8000।
ਹਾਂਜੀ। ਤੇ ਤੁਸੀਂ 1 ਕਿਲੋ ਦੇ ਹਿਸਾਬ ਨਾਲ ਕਿੰਨੇ ਫੀਡ ਪਾਉਣੇ ਜੀ ਜੇ ਦੁੱਧ?
ਅਸੀਂ 2.5 ਕਿੱਲੋ ਪਿੱਛੇ 1 ਕਿੱਲੋ ਪਾਉਂਦੇ ਹਾਂ, ਜਿਵੇਂ 2.5 ਕਿੱਲੋ ਦੁੱਧ ਆ,
ਅੱਛਾ ਜੀ, ਜੇ 2.5 ਕਿਲੋ ਦੁੱਧ ਦਿੰਦੀ ਹੈ ਇੱਕ ਗਾਂ ਜੀ, ਉਹਦੇ ਮਗਰ ਕਿਲੋ ਫੀਡ ਪਾਉਣਾ।
ਕਿੱਲੋ ਦੀ।
ਠੀਕ ਹੈ ਜੀ, 8000 ਤੇ 10,000 ਜੀ।
ਹਾਂ, 10,000।
ਇਹਦਾ ਬਹੁਤ ਵਧੀਆ ਰਿਜ਼ਲਟ ਹੈ।
ਬਹੁਤ ਵਧੀਆ ਰਿਜ਼ਲਟ ਹੈ।
ਠੀਕ ਹੈ ਜੀ। ਤੇ ਜਿਹੜੇ ਛੋਟੇ ਜਿਵੇਂ ਕਾਫ ਹੁੰਦੇ ਆ ਜੀ?
ਜਿਹੜੇ ਛੋਟੇ ਆ ਚਾਰ ਸਟਾਰਟਿੰਗ ਤੋਂ ਆਪਾਂ ਪਾਉਣੇ ਆ ਉਹ ਕਾਫ ਸਟਾਰਟਰ, ਉਦੋਂ ਪਾਉਣੇ ਆ ਆਹ ਦੂਜੀ ਕਾਫ ਗਰੋ।
ਹਾਂਜੀ। ਹਾਂਜੀ। ਕਾਫ ਗਰੋ, ਠੀਕ ਹੈ ਜੀ।
ਹਾਂਜੀ, ਇਹ ਵਰਤਦੇ ਆ।
ਠੀਕ ਹੈ ਜੀ, ਨਾਲ ਦੁੱਧ ਦਿੰਦੇ?
ਨਾਲ ਦੁੱਧ।
ਠੀਕ ਹੈ ਜੀ।
3 ਮਹੀਨੇ ਤੱਕ ਅਸੀਂ ਕੋਈ ਇਹਨਾਂ ਨੂੰ ਪੱਠਾ ਨਹੀਂ ਪਾਉਂਦੇ ਗੇ ਤੇ ਬਹੁਤ ਵਧੀਆ ਵੱਛੀਆਂ ਤਿਆਰ ਹੋ ਰਹੀਆਂ।
ਹਾਂਜੀ। ਠੀਕ ਹੈ ਜੀ। ਜਿਵੇਂ ਆਮ ਆਪਾਂ ਵੇਹਣੇ ਆ ਜੀ ਪਿੰਡਾਂ ਦੇ ਵਿੱਚ ਜਿਹੜੇ ਥੋੜੇ ਪਸ਼ੂ ਰੱਖਦੇ ਆ ਜੀ, ਉਹਨਾਂ ਦੇ ਕਟਰੂ ਬਛਰੂ ਜਿਹੜੇ ਢਿੱਡ ਛੱਡ ਜਾਂਦੇ।
ਹਾਂਜੀ। ਢਿੱਡ ਜਦੋਂ ਸਟਾਰਟਿੰਗ ਤੋਂ ਪੱਠੇ ਪਾਉਣੇ ਸ਼ੁਰੂ ਕਰੋ, ਉਹਨੇ ਢਿੱਡ ਛੱਡਣਾ ਹੀ ਛੱਡਣਾ।
ਠੀਕ ਹੈ ਜੀ, ਵੀ 2-3 ਮਹੀਨੇ ਉਹਨਾਂ ਨੂੰ ਹਰਾ ਚਾਰਾ ਨਹੀਂ ਦੇਣਾ।
ਹਾਂ, ਉਹਨਾਂ ਨੂੰ ਨਹੀਂ, ਇਕੱਲੇ ਹੀ ਰੱਖਣੀ ਆ ਬਸ ਦੁੱਧ ਤੇ ਫੀਡ ਤੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹਦੇ ਨਾਲ ਫਿਰ ਛੇਤੀ ਪਸ਼ੂ ਵੀ ਛੇਤੀ ਤਿਆਰ ਹੁੰਦਾ ਜੀ।
ਬਹੁਤ ਛੇਤੀ ਤਿਆਰ ਹੁੰਦੇ ਜੀ।
ਠੀਕ ਹੈ ਜੀ। ਕਿੰਨੇ ਘੱਟ ਤੋਂ ਘੱਟ ਕਿੰਨੇ ਸਮੇਂ 'ਚ ਬੱਸੀ ਜੇ ਤਿਆਰ ਹੋ ਜਾਂਦੀ?
ਇਹ ਜੀ 2.25 ਸਾਲ ਦੀ ਸੂ ਪੈਂਦੀ ਹੈ।
ਠੀਕ ਹੈ ਜੀ।
2.25 ਸਾਲ ਤੱਕ ਜੇ ਆਪਾਂ ਸਹੀ ਫੀਡ ਪਾਵਾਂਗੇ, ਸਹੀ ਦੁੱਧ ਦੇਵਾਂਗੇ।
ਹਾਂਜੀ।
ਜੇ ਆਪਾਂ ਫੀਡ ਪਾਈ ਗਏ, ਦੁੱਧ ਨਾ ਦਿੱਤਾ, ਤਾਂ ਵੀ ਨਹੀਂ, ਜੇ ਦੁੱਧ ਨਾ ਕੱਲਾ ਪਾਈ ਗਏ ਤੇ ਫੀਡ ਨਾਲ ਦਿੱਤਾ ਵੀ ਉਹਦੀ ਗਰੋਥ ਨਹੀਂ ਹੁੰਦੀ।
ਹਾਂਜੀ। ਠੀਕ ਹੈ ਜੀ। ਤੇ ਦੁੱਧ ਆਪਾਂ ਕਿੰਨਾ ਸਮਾਂ ਤੱਕ ਪਿਆਉਣਾ ਜੀ?
ਇਹ 4 ਮਹੀਨੇ ਤੱਕ ਜੀ।
4 ਮਹੀਨੇ, ਪਹਿਲੇ 4 ਮਹੀਨੇ ਦੁੱਧ ਪਿਆਉਣਾ ਜੀ ਆਪਾਂ, ਤੇ ਉਦੋਂ ਬਾਅਦ ਚ ਇਕੱਲੀ ਫੀਡ ਜੀ।
ਹਾਂਜੀ। ਹਾਂ, ਕੱਲੀ ਫੀਡ।
ਫੀਡ ਆਪਾਂ ਉਹਦੀ ਡੋਜ਼ ਦੇਣੀ ਹੈ ਜੀ, ਕਿੰਨੀ ਦੇਣੀ ਹੈ ਡੋਜ਼ ਉਹਦੀ?
ਪਹਿਲਾਂ ਤਾਂ ਅਸੀਂ ਦਿੰਦੇ ਹਾਂ 200 ਗ੍ਰਾਮ ਤੋਂ ਸ਼ੁਰੂ ਕਰਦੇ ਹਾਂ, ਬਾਅਦ ਚੋਂ ਜਿੰਨੀ ਉਹ ਖਾ ਲਏ ਉਨੀ ਪਾਈ ਜਾਊ।
ਹਾਂਜੀ। ਠੀਕ ਹੈ ਜੀ। ਠੀਕ।
ਜਿਵੇਂ ਹੁਣ ਕਿਲੋ ਵੀ ਖਾ ਲੈਂਦੇ ਗਾਂ, ਜਦੋਂ ਵੱਡੀਆਂ ਹੋਈਆਂ 3 ਕਿਲੋ ਤੱਕ ਵੀ ਜਾ ਵੜਦੀਆਂ।
ਹਾਂਜੀ ਹਾਂਜੀ।
ਉਹ ਆਪਦੀ ਉਹਦੇ ਪਸ਼ੂ ਦੇ ਝੱਲਣ ਦੇ ਸਿਰ ਤੇ ਹੈ।
ਠੀਕ ਹੈ ਜੀ।
ਹਾਂਜੀ।
ਤੇ ਜਾਣਕਾਰੀ ਦੇਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।